ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਸਵਾਗਤ ਹੈ ਤੁਹਾਡਾ ਸਾਡੇ YouTube channel ਤੇ। ਉਮੀਦ ਕਰਦੇ ਹਾਂ ਤੁਸੀਂ ਸਾਰੇ ਜਣ ਠੀਕ ਠਾਕ ਹੋਵੋਗੇ। ਸ਼ੁਰੂਆਤ ਕਰਦੇ ਹਾਂ ਨਵੇਂ ਵਲੌਗ ਦੀ। ਤੇ ਅੱਜ ਹੈਗੀ ਆ ਜੀ 21 ਤਰੀਕ ਤੇ ਟਾਈਮ ਹੋ ਗਿਆ ਹੈ ਅੱਜ 1:30 ਵੱਜ ਚੱਲਾ ਦੁਪਹਿਰ ਦਾ। ਤੇ ਸਵੇਰੇ ਮੈਂ ਰੋਟੀ ਖਾਧੀ ਨਹੀਂ ਤੇ ਫਿਰ ਮੈਨੂੰ 12:30, 12:15 ਭੁੱਖ ਲੱਗ ਗਈ ਸੀਗੀ, ਉਦੋਂ ਹੀ ਫਿਰ ਮੈਂ ਰੋਟੀ ਖਾ ਲਈ। ਹੁਣ ਤਾਂ ਫਿਰ ਦੁਪਹਿਰਾ ਵੀ ਨਹੀਂ ਖਾਣਾ ਹੈਗਾ, ਸਵੇਰ ਦੀ ਤੇ ਦੁਪਹਿਰ ਦੀ ਇੱਕੋ ਵਾਰੀ ਖਾ ਲਈ ਆ। ਤੇ ਬਾਕੀ ਸਮਰ ਸੌਂ ਗਿਆ ਸੀਗਾ, ਇਹ ਹੁਣੀ ਉੱਠਿਆ ਆ, ਨਹਾ ਕੇ ਸੁੱਤਾ ਸੀ। ਇਹਦੇ ਵਾਲਾਂ ਨੂੰ ਤੇਲ ਲਾਇਆ ਨਹੀਂ, ਵਾਲਾਂ ਨੂੰ ਸੁੱਕੇ ਜੇ। ਹਾਂਜੀ ਪੁੱਤ, ਕੀ ਛੋਣਾ ਆ? ਧੱਗਾ ਛੋਣਾ ਆ? ਗਰਮੀ ਬਹੁਤ ਜ਼ਿਆਦਾ ਹੋਈ ਜਾਂਦੀ ਆ ਤੇ ਅੱਜ ਮੈਂ ਚਾਦਰ ਵੀ ਚੇਂਜ ਕਰ ਦਿੱਤੀ ਸੀਗੀ ਤੇ ਉਹ ਆਪਾਂ ਧੋ ਧੋ ਕੇ ਬਾਹਰ ਪਾਤੇ ਸੀ ਕੱਪੜੇ ਸਾਰੇ। ਤੇ ਕੰਮ ਕਾਰ ਵੀ ਇੱਦੀ ਲੇਟ ਹੀ ਨਿਬੜਦੇ। ਅੱਜ ਵੀ ਨਹੀਂ ਸਾਡੇ ਘਰ ਅੱਜ ਕੋਈ ਹੈ ਨਹੀਂ ਗਾ, ਸਾਰੇ ਕੰਮਾਂ ਤੇ ਗਏ ਆ, ਮੈਂ ਤੇ ਸਮਰ ਘਰ ਆ। ਤੇ ਬਾਕੀ ਮੈਂ ਸੀ ਰਹੀ ਆ ਇੱਧਰ ਆਹ ਵਾਲਾ ਸੂਟ। ਇਹ ਹੈ ਨਾ ਕੱਲ ਸਮਰ ਦੇ ਪਾਪਾ ਘਰ ਸੀਗੇ ਤੇ ਉਹਨਾਂ ਨੇ ਲਾ ਲਿਆ ਕੂਲਰ, ਇੱਥੇ ਰੱਖ ਕੇ ਲਾ ਲਿਆ ਇਹ ਕੂਲਰ। ਤੇ ਮੁੜ ਕੇ ਮੈਨੂੰ ਵੀ ਘੋਲ ਹੋਈ ਜਾਵੇ, ਮੈਂ ਵੀ ਲੰਮੀ ਪਈ ਆ, ਹਵਾ ਠੰਡੀ ਜਿਹੀ ਆਈ ਜਾਵੇ, ਮੈਂ ਵੀ ਮਿੰਟ ਕੁ ਬਾਅਦ। ਤੇ ਇੱਕ ਨਾ ਆਹ ਦੀਦੀ ਕੱਲ ਸਲਵਾਰ ਦੇ ਗਏ, ਕੱਟੀ ਹੋਈ ਸੀਗੀ ਉਹਨਾਂ ਨੇ, ਇੱਥੇ ਸਾਡੇ ਕੋਲ ਹੀ ਆ ਘਰ। ਤੇ ਉਹ ਦੀਦੀ ਕਹਿੰਦੇ ਨਾ ਵੀ ਮੇਰੀ ਸਲਵਾਰ ਸੀਂਦੀ ਵੀ ਮੈਂ ਕੱਲ ਪਾਉਣਾ ਆ। ਤੇ ਮੈਂ ਕੱਲ ਵੀ ਦੁਪਹਿਰੇ ਹੀ ਸੀ ਦਿੱਤੀ, ਤਾਂ ਇਹ ਫਿਰ ਮੈਂ ਛੱਡਤਾ ਸੀ ਵਿੱਚ ਹੀ। ਤੇ ਹੁਣ ਉਹ ਦੀਦੀ ਲੈ ਕੇ ਵੀ ਨਹੀਂ ਗਏ ਹੈਗੇ, ਤੇ ਮੈਂ ਇੱਥੇ ਹੀ ਹੁਣ ਤਹਿ ਲਾ ਕੇ ਰੱਖੀ ਉਹ ਆ। ਤੇ ਹੁਣ ਮੈਂ ਆਹ ਸੀਂਦੀ ਸੀ ਤੇ ਜਾਨੂੰ ਸਮਰ ਉੱਠ ਗਿਆ ਤੇ ਮੈਂ ਕਿਹਾ ਚੱਲ ਇਹਨੂੰ ਦੇਖਾਂ, ਨਾਲੇ 2 ਮਿੰਟ ਸਾਹ ਲੈ ਲੈਂਦੀ ਆ। ਤੇ ਨਹਾ ਨੂੰ ਅੱਜ ਆਪਾਂ ਸਵੇਰੇ ਲਿਆ ਸੀਗਾ ਕੰਮ ਕੁੰਮ ਨਿਬੇੜ ਕੇ, ਕਿਉਂਕਿ ਫੇਰ ਨਾ ਗਰਮੀ ਬਹੁਤ ਜ਼ਿਆਦਾ ਹੋ ਜਾਂਦੀ ਆ। ਤੇ ਹੁਣ ਨਹਾ ਲਿਆ, ਇੱਕ ਅੱਧੀ ਵਾਰ ਹੋਰ ਸ਼ਾਮ ਕੁ ਜੀ ਨੂੰ ਨਹਾ ਲਾਂਗੇ। ਹੁਣ ਤਾਂ ਦੋ ਤਿੰਨ ਵਾਰ ਨਹਾ ਹੋ ਜਾਂਦਾ ਦਿਨ 'ਚ। ਤੇ ਸਮਰ ਵੀ ਦੋ ਜਾਂ ਦੋ ਵਾਰ ਤਾਂ ਸਮਰ ਵੀ ਨਹਾ ਹੀ ਲੈਂਦਾ ਆ। ਤੇ ਇੱਕ ਸੂਟ ਉਹ ਪਿਆ ਆ, ਉਹ ਆਪਾਂ ਹਜੇ ਕਟਿੰਗ ਕਰਨੀ ਆ ਉਹਦੀ। ਤੇ ਬਾਕੀ ਸਮਰ ਇੱਧਰ ਹੈਲੋ ਹਾਈ ਕਰ ਦੋ, ਸਤਿ ਸ਼੍ਰੀ ਅਕਾਲ ਕਰ ਦੋ, ਸਤਿ ਸ਼੍ਰੀ ਅਕਾਲ ਕਰ ਦੋ ਸਾਰਿਆਂ ਨੂੰ। ਸਮਰ ਦੇ ਵਾਲ ਬਹੁਤ ਛੇਤੀ ਵੱਡੇ ਹੋ ਜਾਂਦੇ ਆ ਤੇ ਇਹ ਕਟਵਾਉਂਦਾ ਨਹੀਂ ਹੈਗਾ, ਰੋਂਦਾ ਰਹਿੰਦਾ ਆ। ਤੇ ਦੇਖਦੇ ਆ ਹੁਣ ਇਹਦੇ ਵਾਲ, ਪਤਾ ਕੀ, ਆਪ ਨੂੰ ਹੀ ਦੇਖ ਕੇ ਗਰਮੀ ਜਿਹੀ ਲੱਗਦੀ ਆ, ਬਹੁਤ ਵੱਡੇ ਵੱਡੇ ਹੋਏ ਆ, ਮੱਥੇ ਤੇ ਸਾਰੇ ਆਉਂਦੇ ਵਾਲ, ਗਰਮੀ ਨਾਲ ਭਿੱਜਿਆ ਰਹਿੰਦਾ ਆ ਇਹ। ਤੇ ਬਾਕੀ ਆਪਾਂ ਅੱਜ ਹੈਗਾ ਆ ਜੀ ਬੁੱਧਵਾਰ, ਤੇ ਜਿਹੜਾ ਆਪਾਂ ਅੱਜ ਮਤਲਬ ਬੁੱਧਵਾਰ ਵਾਲੇ ਦਿਨ ਜਿਹੜਾ ਵਲੌਗ ਪਾਇਆ ਆ, ਉਹ ਆਪਣਾ ਸੀਗਾ 2-3 ਦਿਨ ਪਹਿਲਾਂ ਦਾ ਵਲੌਗ ਸੀ, ਤੇ ਮੈਂ ਕੱਲ੍ਹ ਐਡਿਟ ਕੀਤਾ, ਫਿਰ ਮੈਂ ਪਾ ਦਿੱਤਾ ਸੀ। ਇੱਕ ਨਾ ਫੋਨ ਆਈਫੋਨ ਆ, ਇਹ ਪਤਾ ਨਹੀਂ ਕਿੱਦਾਂ ਸਾਰਿਆਂ ਦੇ ਵੀ ਫੋਨਾਂ 'ਚ ਇਹ ਪ੍ਰੋਬਲਮ ਆਉਂਦੀ ਆ, ਪਤਾ ਨਹੀਂ ਮੇਰੇ 'ਚ ਹੀ ਆ ਇਹ ਹਨਾ। ਜਦੋਂ ਆਪਾਂ ਵਲੌਗ ਐਡਿਟ ਕਰ ਲੈਂਦੇ ਆ, ਐਡਿਟ ਕਰਕੇ VN 'ਚ ਕਰਦੇ ਆ ਐਡਿਟ, ਜਦੋਂ ਉਹ ਨਾ ਅਪਲੋਡ ਕਰਨ ਵੀ ਉਹ ਡਾਊਨਲੋਡ ਕਰਨਾ ਹੁੰਦਾ ਨਾ, ਆਪਾਂ ਗੈਲਰੀ 'ਚ ਸੇਵ ਕਰਨਾ ਹੁੰਦਾ ਆ, ਤੇ ਉਦੋਂ ਨੂੰ ਹਨਾ ਇਹ ਮਤਲਬ ਗਰਮ ਬਹੁਤ ਜ਼ਿਆਦਾ ਹੋ ਜਾਂਦਾ ਆ, ਤੇ ਉਹ ਫਿਰ ਟੈਂਪਰੇਚਰ ਆ ਉਹ ਹਾਈ ਦੱਸਣ ਲੱਗ ਪੈਂਦੇ ਆ, ਤੇ ਉਹਦੇ ਕਰਕੇ ਹਨਾ ਵਿੱਚ ਹੀ ਰੁਕ ਜਾਂਦਾ ਆ। ਫਿਰ ਫਰਿੱਜ ਫਰੁੱਜ 'ਚ ਰੱਖੀਦੇ ਆ ਥੋੜ੍ਹਾ ਟਾਈਮ, ਤੇ ਫਿਰ ਜਦੋਂ ਠੰਡਾ ਜਿਹਾ ਹੁੰਦਾ ਆ, ਫਿਰ ਉਹਨੂੰ ਡਾਊਨਲੋਡ ਕਰਕੇ ਫਿਰ ਮੈਂ ਅਪਲੋਡ ਕਰਦੀ ਹੁੰਦੀ ਆ YouTube 'ਤੇ। ਤੇ ਇਸ ਕਰਕੇ ਨਾ ਥੋੜ੍ਹੀ ਜਿਹੀ ਪ੍ਰੋਬਲਮ ਜਿਹੀ ਬਹੁਤ ਆਉਂਦੀ ਪਈ ਆ। ਤੇ ਬਾਕੀ ਤੁਸੀਂ ਸਾਰੇ ਜਾਣੇ ਸਪੋਰਟ ਕਰੀ ਜਾਇਓ ਪਲੀਜ਼, ਤੁਹਾਡੇ ਸਾਰਿਆਂ ਦੇ ਸਪੋਰਟ ਦੀ ਸਾਨੂੰ ਬਹੁਤ ਜ਼ਿਆਦਾ ਲੋੜ ਆ। ਤੇ ਚਲੋ ਹੌਲੀ ਹੌਲੀ ਆਪਾਂ ਅੱਗੇ ਵਧ ਰਹੇ ਆ, ਪਰ ਫੇਰ ਵੀ ਬਹੁਤ ਜ਼ਿਆਦਾ ਹੌਲੀ ਆ। ਤੇ ਇੱਕ ਇਹ ਵੀ ਆ, ਸਾਡੇ ਤੋਂ ਵੀ ਵਿੱਚ ਨਾ ਵਲੌਗ ਨਹੀਂ ਪਾ ਹੁੰਦੇ ਹੈਗੇ, ਬਸ ਇੱਦਾਂ ਹੀ ਕੋਈ ਬਿਮਾਰ ਹੋ ਜਾਈਦਾ ਜਾਂ ਕੋਈ ਮਜਬੂਰੀ ਹੋ ਜਾਂਦੀ ਆ, ਜਾਂ ਫਿਰ ਕਿਤੇ ਜਾਣਾ ਆਉਣਾ ਹੁੰਦਾ ਆ, ਬਾਹਰ ਜਾ ਕੇ ਨਹੀਂ ਵੀ ਬਣਾ ਹੁੰਦਾ, ਕੋਈ ਨਹੀਂ ਵੀ ਅੱਗੇ ਆਉਂਦਾ ਨਾ ਕੈਮਰੇ ਦੇ ਜਾਂ ਕਿੱਦਾਂ, ਇਸ ਕਰਕੇ। ਤੇ ਬਾਕੀ ਇਹ ਇੱਕ ਦੋ ਕਲਿੱਪਾਂ ਆ, ਅਸੀਂ ਗਏ ਸੀਗੇ ਪਰਸੋਂ ਚਾਚੇ ਕੇ ਘਰ, ਤੇ ਉਹ ਮੈਂ ਇਹਦੇ ਵਿੱਚ ਐਡ ਜ਼ਰੂਰ ਕਰੂੰਗੀ। ਪਰਸੋਂ ਦਾ ਉਹ ਵਲੌਗ ਆ, ਥੋੜ੍ਹੀਆਂ ਜਿਹੀਆਂ ਕਲਿੱਪਾਂ ਮੈਂ ਲਈਆਂ ਸੀਗੀਆਂ, ਉਹ ਮੈਂ ਇਹ ਵਾਲੇ ਵਲੌਗ ਦੇ ਵਿੱਚ ਹੀ ਐਡ ਕਰਦੀ ਆ। ਤੇ ਬਾਕੀ ਤੁਸੀਂ ਇੱਦਾਂ ਮੇਰੀ ਵੀਡੀਓ ਦੇ ਨਾਲ ਬਣੇ ਰਹੋ। ਹਾਂਜੀ, ਲਓ ਜੀ, ਟਾਈਮ ਹੋ ਗਿਆ 6:45 ਤੇ 10 ਕੁ ਮਿੰਟ ਰਹਿ ਗਏ 7 ਵੱਜਣ 'ਚ, ਤੇ ਅਸੀਂ ਰੈਡੀ ਹੋ ਗਏ ਆ। ਅਚਾਨਕ ਹੀ ਬਸ ਪਲਾਨ ਜਿਹਾ ਬਣ ਗਿਆ ਚਾਚੇ ਕੇ ਜਾਣ ਦਾ। ਜਿਹੜੇ ਮੇਰੇ ਚਾਚੇ ਹੁਣੀ ਆਉਂਦੇ ਹੁੰਦੇ, ਬਾਬੇ ਦੇ ਗਏ ਸੀ ਨਾ ਸਾਡੇ ਨਾਲ, ਤੇ ਉਹਨਾਂ ਦੇ ਚੱਲੇ ਆ, ਮੰਮੀ ਹੁਣੀ ਆਉਣਾ ਸੀਗਾ, ਫਿਰ ਅਸੀਂ ਕਿਹਾ ਚੱਲ ਅਸੀਂ ਵੀ ਆ ਜਾਂਦੇ ਆ। ਕੰਮ ਕਾਰ ਆਪਾਂ ਸ਼ਾਮ ਵਾਲੇ ਸਾਰੇ ਨਿਬੇੜ ਲਏ, ਤੇ ਬਾਕੀ ਹੁਣ ਦੁੱਧ ਪਾਉਣਾ ਆ ਸਮਰ ਦਾ। ਤੇ ਮੈਂ ਆਪਣਾ ਫੋਨ ਦਾ ਚਾਰਜਰ ਵਗੈਰਾ ਸਾਰਾ ਕੁਝ ਪਾ ਲਿਆ ਆ। ਤੇ ਸਮਰ ਦੇ ਪਾਪਾ ਦੇ ਆਹ ਕੱਪੜੇ ਰੱਖਣੇ ਰਾਤ ਨੂੰ ਪਾਉਣ ਲਈ, ਤੇ ਇੱਕ ਦੋ ਸੂਟ ਸਮਰ ਦੇ ਰੱਖ ਲੈਣੀ, ਕਿਉਂਕਿ ਨਿਆਣਿਆਂ ਦਾ ਪਤਾ ਨਹੀਂ ਨਾ, ਉਹ ਖਰਾਬ ਕਰ ਲੈਂਦੇ ਆ, ਇਸ ਕਰਕੇ। ਤੇ ਬਾਕੀ ਉੱਥੇ ਜਾ ਕੇ ਜੇ ਵਲੌਗ ਬਣਾ ਹੋਇਆ ਤਾਂ ਠੀਕ ਆ, ਨਹੀਂ ਤਾਂ ਫਿਰ ਦੇਖੋ ਕਦੋਂ ਨੂੰ ਕੋਈ ਕਲਿੱਪ ਲੈ ਹੁੰਦੀ ਆ। ਤੇ ਸਮਰ ਦੇ ਪਾਪਾ ਵੀ ਬੂਟ ਪਾਉਂਦੇ ਪਏ ਆ, ਤੇ ਬਾਕੀ ਮੈਂ ਮਸ਼ੀਨ ਇੱਧਰ ਨੂੰ ਕਰਨੀ ਆ, ਹੁਣ ਸਾਈਡ ਤੇ ਲਾ ਦੂੰਗੀ, ਸਵੇਰ ਨੂੰ ਆ ਕੇ ਸੀਵਾਂਗੇ। ਸਾਜਰੇ ਆ ਜਾਣਾ ਸੀ ਸਵੇਰ ਨੂੰ ਟਾਈਮ ਨਾਲ ਹੀ, ਇਹਨਾਂ ਨੇ ਕੰਮ ਤੇ ਜਾਣਾ ਆ।
ਨਹੀਂ ਹੈ ਨਹੀਂ।
ਸਮਰ ਦੇ ਕੱਪੜੇ ਲੈ ਕੇ ਜਾਣੇ ਆ।
ਸੈਂਡਲ ਵੀ ਲਿਆ ਆਪਣੇ, ਜਾ ਕੇ ਸੈਂਡਲ
ਸਾਰੀਆਂ ਤੈਹਾਂ ਖਿੱਲ ਜਾਂਦੀਆਂ।
ਹਾਂਜੀ, ਅਸੀਂ ਪਹੁੰਚ ਗਏ ਸੀ, ਚਾਹ ਪਾਣੀ ਪੀ ਲਿਆ ਆ, ਸਾਰੇ ਜਣੇ ਬੈਠੇ ਆ, ਚਾਚੀ ਹੁਣੀ, ਮਿਸਟੀ।
मिस्टी की चोटी बना दी राधिका ने।
ਹਾਂ। ਸਮਰ ਲੱਗਾ ਆ ਖੇਡਣ। ਚਲੋ ਵਜਾਓ, ਵਜਾਓ, ਵਜਾਓ।
और लाइट जल गई भाई, लाइट।
ਪਾਪੜ ਲੈ ਲਓ।
और मिस्टी फोटो तो कितनी सुंदर लग रही ना।
ਹਾਂ, ਇਹ ਕਿੱਥੇ?
मुंडा था इसकी आन का, जाके खेल रही थी।
ਅੱਜ ਦੀ ਆ?
वो परसों की है। भैया की कुड़ी का बर्थडे था, उधर गए हुए थे। अरे फ्राक मंगाई मैं, 150 रुपए की मंगाई ऑनलाइन।
ਕੱਪੜਾ ਸਹੀ ਆ?
हाँ, कपड़ा सही है। कहीं सही आते, कहीं नहीं सही आते। जा, जा।
ਮਿਸਟੀ, ਇੱਧਰ ਕਹਿ ਦੇ, ਲਾਈਕ ਕਰੋ, ਕਮੈਂਟ ਕਰੋ। ਹੈ ਮਿਸਟੀ?
बोल दो, वीडियो को लाइक करो, कमेंट करो। ये सारा कुछ बोलती है। अरे ਆਪਾਂ तो नहीं।
ਬੋਲ ਦੇ ਮਿਸਟੀ।
मिस्टी बोल दो, फिर दीदी को लाइक मिल जाएंगे। बोल दो, वीडियो को लाइक करो, जोर से बोलो।
लाइक करो, शेयर करो, चैनल को सब्सक्राइब।
और
ਚੈਨਲ ਕੋ ਸਬਸਕ੍ਰਾਈਬ, ਚੈਨਲ ਕੋ ਸਬਸਕ੍ਰਾਈਬ। ਦੇਖਿਆ, ਸਾਰਾ ਹੀ ਪਤਾ ਹੈ ਇਹਨੂੰ, ਦੇਖਦੀ ਰਹਿੰਦੀ ਹੈ। ਹਾਂਜੀ, ਅਸੀਂ ਹੁਣ ਜਾ ਰਹੇ ਹਾਂ ਘੁੰਮਣ ਫਿਰਨ। ਸਮਰ ਹੁਣੀ ਸੜਕ ਤੇ ਬੈਠੇ ਥੱਲੇ। ਸਮਰ, क्या कर रहे हो?
ਟੀ ਦੇਖ ਰਿਹਾ।
ਨਾਲੇ ਮੰਮੀ ਤਾਂ ਕਹਿੰਦੀ ਸੀ ਮੈਂ ਨਹੀਂ ਜਾਣਾ।
ਸ਼ੁਕਰ ਆ ਭਰਾਵਾ ਤੁਰਿਆ ਇਹ ਵੀ।
ਲੈ ਲੈ। ਏਦਾਂ ਸ਼ੁਕਰ ਨਾ ਮਨਾਇਆ ਕਰੋ। ਆ ਦੇ ਮਿਸਟੀ।
हाय बोलो, हाय बोलो, दीदी वीडियो बना रही है। हाय कर दो, वीडियो को लाइक करो, बोल दो। चलते स्कूटरी पे चले?
हाँ, फिर तो चलो।
पापा तो आ जाए।
ਔਰ ਪਾਪਾ ਨੂੰ ਆ ਲੈਣ ਦੇ, ਤੇਰੇ ਪਾਪਾ ਨੂੰ।
पापा को बुला के लेके आ जाओ फिर, जाओ।
ਸਮਰ, ਸਮਰ।
गर्मी लग रही है।
ਇਹ ਚਾਚੀ, ਇੱਥੇ ਸਾਰੀਆਂ ਬੁੜੀਆਂ ਹੀ ਹੋਣੀਆਂ। ਉਹ ਉਧਰ ਇੱਕ ਲੇਡੀ।
हाँ, नेपाल है। जिसकी दुकान फेमस हो गई तो चलती बहुत, जिनकी नहीं हुई तो नहीं थी। कई दुकानें खाली पड़ी रहती है, कई दुकान पे चल।
ਸਮਰ। ਕੀ ਹੋਇਆ ਹੁਣ?
तीखा खाना तो चाचे ने खा लिया।
ਲੈ।
ये लीची कहाँ जा रहा है? ਨੋ, ਨੋ, ਸਾਰੇ ਅੰਗਰੇਜ਼ੀ ਬੋਲਦੇ, ਨੋ, ਨੋ।
ਇਹ ਵੀ ਨੋ ਬਾਓ ਏਦਾਂ। ਮਿਸਟੀ ਤਾਂ ਗੁੱਸੇ ਹੋਈ ਹੈ ਨਾ।
ਖੜ ਤੇ ਜਾ। ਕਿਹੜੀ ਖਾਣੀ?
हाँ यार।
ਡੰਡੇ ਵਾਲੀ ਖਾਣੀ ਕਿ ਮਿਲਕ ਸ਼ੇਕ ਪੀਣਾ? ਕੱਪ ਵਾਲੀ ਖਾਣੀ? ਲੈ, ਖੋਏ ਵਾਲੀ ਕੁਲਫੀ ਖਾਣੀ ਕਿ ਇਦਾਂ ਦੇ ਕੌਣ ਖਾਣੇ?
ਕੀ ਹੈ ਯਾਰ?
ਪਾਈ ਆ ਦਹੀਂ 20 ਵਾਲੀ ਖੋਏ ਵਾਲੀ ਪਾਈ ਤੁਸੀਂ ਕਿਸੇ ਨੇ?
ਮੈਂ ਨਹੀਂ ਖਾਣੀ ਚਾਚਾ।
ਓਏ ਤੂੰ ਖਾਣੀ ਕਾਕੇ?
ਨਹੀਂ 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 ਨਹੀਂ।
ਆਈਸਕ੍ਰੀਮ?
ਇਹ ਘਰੇ ਇਹਨਾਂ ਦੀਆਂ ਪਈਆਂ ਗਲਾਸੀਆਂ ਚ ਨਹੀਂ ਖਰਾਬ ਕੀਤੀਆਂ।
ये कौन वाले खा लो, नहीं तो खाना है तो कौन वाले।
ਲੈ ਵੀ ਨਹੀਂ ਬੇਇੱਜ਼ਤੀ ਜੀ ਕਰੀ ਯਾਰ।
ਉਹ ਕਹਿੰਦਾ ਮੇਰੇ ਬਾਟੇ ਖਿਲਾਣਾ
ਪਹਿਲੇ ਫੜ ਚੂਸ ਕੇ ਦੇਖ। ਆਲੇ ਫੜ ਮਿਸਟੂ।
नहीं, उसे नहीं खाना, वो खा लिया।
ये क्या बस?
यार ज्यादा।
थोड़ी सी तो खा, थोड़ी सी मैं खा, पकड़ तो ले। पापा के लिए तो पकड़ ले, पैसे नहीं देने।
ले लो राधिका, एक और ले लो, राधिका ने खानी।
ਨਹੀਂ, ਮੈਂ ਨਹੀਂ ਖਾਣੀ।
ਫੜ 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 ਫੜ।
ਹਾਂ।
ਫੜ ਲੈ।
ਹਾਏ ਚਾਚਾ, ਮੇਰਾ ਜੀ ਨਹੀਂ ਕਰਦਾ।
ਫੇਰ ਕੀ ਆ?
ਨਹੀਂ, ਮੈਂ ਖਾਂਦੀ ਨਹੀਂ ਨਾਲੇ ਇਦਾਂ ਦੀਆਂ।
ये वाली ना टिकलू की नहीं ना ले, ऐसी बनी रहेगी टिकली पिगली। इसने नहीं पहनी, इधर इधर ही बनी रहनी इसने घंटे खान तक। और मैया मेरी तो कुड़ी तो आलू की सब्जी खांदी है बस। मेरी कुड़ी ने बुलाना भरावा, आलू की सब्जी पहले बना के रख लेना। आलू ही खांदी, और नहीं कुछ खाना है।
ਆਲੂ ਸਾਡੇ ਬਥੇਰੇ ਹੁੰਦੇ ਫਰੀ ਦੇ। ਚਲੋ।
ਤੂੰ ਮੇਰੀ ਖੰਡ ਮਿਸ਼ਰੀ।
लेकिन लो। ਚੱਲ ਬੈਠਾ, ਚੱਲ ਜਾ ਮੈਂ।
ਬਹਿ ਕੇ ਆ ਜਾ।
ਵਧੀਆ ਯਾਰ, ਤੇ ਮਗਰ ਤੇਰੇ ਲੱਗਾ ਕੋਈ।
ਹਾਂਜੀ, ਟਾਈਮ ਹੋ ਗਿਆ ਜੀ 5:30 ਹੋ ਗਏ, 5-10 ਮਿੰਟ ਉੱਤੇ। ਹੁਣ ਸ਼ੁਰੂ ਕੀਤੀ ਹੈ। ਬਾਹਰ ਚੱਲਦੀ ਪਈ ਆ ਹਨੇਰੀ।
ਹਜੇ ਹਨੇਰੀ ਨਹੀਂ ਆ, ਹਜੇ ਹਵਾ ਹੀ ਆ, ਹਨੇਰੀ।
ਖਰਾਬ ਹੋ ਗਿਆ। ਚੱਲ ਹਟੀ ਆ।
ਬਸ ਸ਼ੁਰੂ ਹੀ ਆ ਹਨੇਰੀ। ਬੱਦਲ ਹੋਇਆ, ਮੀਂਹ ਆਉਣ ਲੱਗਾ। ਰਾਧਿਕਾ, ਆਪ ਚੁੱਲ੍ਹੇ ਢੱਕਣ ਵਾਲੇ ਆ।
ਬਸ ਚੁੱਲ੍ਹੇ ਹੀ ਆ ਕੱਲੇ ਢੱਕਣ ਵਾਲੇ।
ਮੰਜਾ ਵੀ ਚੱਕਣਾ ਆ।
ਹੈ?
ਮੰਜਾ ਵੀ ਚੱਕਣਾ ਆ।
ਮੰਜਾ ਪਰੇ ਨੂੰ ਖੜਾ ਕਰ ਦੋ, ਭਾਰਾ ਹੋਇਆ ਇਹ।
ਮੀਂਹ ਲੱਗਾ ਹੁਣ ਬਸ।
ਫਿਰ ਮੈਂ ਮੰਜਾ ਕਰ ਦੋ ਗੁੱਗੂ।
ਹਲਕਾ ਹਲਕਾ ਲੱਗ ਪਿਆ ਮੀਂਹ ਪੈਣਾ। ਸ਼ਾਬਾਸ਼।
ਹੁਣ ਨੀ ਮਿੱਟੀ ਉੱਡਣੀ। ਮੈਂ ਕਿਹਾ ਇੱਥੇ ਕੁ ਬਹਿ ਜਾਈਏ, ਬਾਛੜ ਨਾ ਆਉਣੀ ਹਨਾ, ਬਾਛੜ ਆਉਣੀ ਹਨਾ।
ਬਾਛੜ ਆਹੋ ਆ ਸਕਦੀ ਹੈ ਜੇ ਘੁੰਮ ਗਈ ਤਾਂ।
ਲਾਈਟ ਹੈ ਨੀ?
ਹੈਗੀ ਆ, ਮੈਂ ਬੰਦ ਕਰਤੀ। ਮੈਂ ਅੰਦਰ ਨੂੰ ਆਉਣ ਲੱਗੀ ਸੀ, ਮੈਂ ਕਿਹਾ ਉਹ ਲੋ ਹੋ ਜਾਣਾ ਇਨਵਰਟਰ ਵੀ, ਰਾਤ ਨੂੰ ਔਖਾ ਹੋ ਜਾਣਾ। ਬਣਾਉਣ ਲੱਗੇ ਆ ਜੀ ਫੁੱਲ ਬੜੀਆਂ। ਟਾਈਮ ਕਿੰਨਾ ਹੋਇਆ? 6:30 ਹੈ ਨਾ? 6:30 ਹੋ ਗਏ ਆ। ਤੇ ਪਿਆਜ਼ ਪਿਊਜ਼ ਕੱਟ ਲਈਏ, ਫੇਰ ਤੜਕਾ ਲਾਉਣੇ ਆ ਅੰਦਰ ਹੀ। ਅੱਜ ਸਾਰਾ ਕੰਮ ਕਰਨਾ ਪੈਣਾ ਆ, ਕਿਉਂਕਿ ਹਵਾ ਚੱਲਦੀ ਆ ਸ਼ੈੱਡ ਥੱਲੇ ਵੀ, ਹੈ ਨਾ। ਹਾਂਜੀ, ਲਓ ਜੀ, ਟਾਈਮ ਹੋ ਗਿਆ ਆ 6:45 ਤੇ ਫੁੱਲ ਬੜੀਆਂ ਆਪਾਂ ਪਾਣੀ 'ਚ ਭਿਉਂ ਕੇ ਰੱਖ ਦਿੱਤੀਆਂ ਸੀ ਪਹਿਲਾਂ ਹੀ। ਤੇ ਇਹਨਾਂ ਨੂੰ ਆਪਾਂ ਥੋੜ੍ਹਾ ਜਿਹਾ ਨਾ ਤੇਲ 'ਚ ਇੱਦਾਂ ਭੁੰਨ ਲਵਾਂਗੇ, ਫਰਾਈ ਜਿਹੀਆਂ ਕਰ ਲਵਾਂਗੇ ਤੇ ਫਿਰ ਬਾਅਦ ਵਿੱਚ ਲਗਾਉਂਦੇ ਆ ਤੜਕਾ। ਤੇ ਪਿਆਜ਼ ਪਿਊਜ਼ ਮੈਂ ਸਾਰੇ ਕੱਟ ਲਏ, ਟਮਾਟਰ ਧੋ ਕੇ ਰੱਖ ਲਏ ਸੀਗੇ ਤੇ ਅਦਰਕ ਨਹੀਂ ਹੈਗਾ, ਲਸਣ ਆ ਤੇ ਪਿਆਜ਼ ਆ ਤੇ ਲਾਈਟ ਹੈ ਨੀ ਗੀ। ਫਿਰ ਇਸ ਕਰਕੇ ਮੈਂ ਏਦਾਂ ਥੋੜ੍ਹੇ ਜਿਹੇ ਬਰੀਕ ਜਿਹੇ ਕੱਟ ਲਏ ਸੀਗੇ। ਮੈਂ ਕਿਹਾ ਏਦਾਂ ਤੜਕਾ ਲਾ ਲਾਂਗੇ, ਕੋਈ ਨਹੀਂ ਪਿਆਜ਼ਾਂ ਨੂੰ। ਤੇ ਬਾਕੀ ਇੱਧਰ ਆਪਾਂ ਪੀ ਰਹੇ ਹਾਂ ਲਿਮਕਾ, ਸਮਰ ਦੇ ਪਾਪਾ ਲੈ ਕੇ ਆਏ ਸੀਗੇ। ਤੇ ਮੌਸਮ ਮੀਂਹ ਇੰਨਾ ਪਿਆ ਨਹੀਂ, ਮਾੜਾ ਜਿਹਾ ਆਇਆ ਤੇ ਵਿਹੜਾ ਸੁੱਕਾ ਹੀ ਆ। ਇਹ ਆਊਗਾ ਸ਼ਾਇਦ, ਦੇਖੋ ਕਿੱਦਾਂ ਹੁੰਦੀ ਆ। ਤੇ ਬੱਦਲ ਤਾਂ ਬਹੁਤ ਜ਼ਿਆਦਾ ਹੋਇਆ ਆ। ਬਾਕੀ ਲਾਈਟ ਵੀ ਚੱਲ ਗਈ ਆ, ਰਾਤ ਕੱਢਣੀ ਔਖੀ ਹੋ ਜਾਣੀ ਆ। ਆ ਗਈ ਲਾਈਟ, ਆ ਗਈ, ਲਾਈਟ ਆ ਗਈ। ਸਮਰ ਦੇ ਪਾਪਾ, ਉਹ ਪਾਣੀ ਲਾ ਦਿਓ, ਟੈਂਕੀ ਭਰ ਜਵੇ। ਉਹ ਲਾ ਦਿਓ ਪੰਪ ਜਿਹਾ। ਹਾਂਜੀ, ਇੱਧਰ ਆਪਾਂ ਫੁੱਲ ਬੜੀਆਂ ਜਿਹੜੀਆਂ ਉਹ ਫਰਾਈ ਕਰ ਲਈਆਂ ਸੀਗੀਆਂ ਤੇ ਤੜਕਾ ਵੀ ਆਪਣਾ ਭੁੱਜ ਗਿਆ ਆ। ਮਸਾਲੇ ਪਾ ਕੇ ਇਹਦੇ ਵਿੱਚ ਨਾ ਤਿੰਨ ਚਾਰ ਕੁ ਏਦਾਂ ਚੀਰੇ ਦੇ ਕੇ ਮਿਰਚਾਂ ਪਾ ਦਿੱਤੀਆਂ ਸੀਗੀਆਂ ਮੈਂ ਤੜਕੇ 'ਚ। ਤੇ ਥੋੜ੍ਹਾ ਜਿਹਾ ਪਾਣੀ ਪਾ ਕੇ ਆਪਾਂ ਇਹਨਾਂ ਦੇ ਜਿਹੜੇ ਮਸਾਲੇ ਆ ਸਾਰੇ ਭੁੰਨ ਲਵਾਂਗੇ। ਬਸ ਤੇਲ ਜਿਹਾ ਵੀ ਵੱਖਰਾ ਜਿਹਾ ਹੋ ਗਿਆ ਆ। ਤੇ ਇਹਦੇ ਵਿੱਚ ਫੁੱਲ ਬੜੇ ਪਏ, ਆਲੂ ਆਪਾਂ ਨਹੀਂ ਪਾਉਣੇ, ਥੋੜ੍ਹੀ ਜਿਹੀ ਬਣਾਵਾਂਗੇ, ਥੋੜ੍ਹੀ ਜਿਹੀ ਵਧੀਆ ਬਣਦੀ ਆ ਚੀਜ਼।
ਮਾੜੀ ਜਿਹੀ ਹਨੇਰੀ ਚੱਲੀ, ਅੰਬੀਆਂ ਅੰਬੀਆਂ ਹੋ ਗਈਆਂ ਘਰੇ। ਦੋ ਤਾਂ ਮੈਂ ਖਾ ਲਈਆਂ ਲੂਣ ਮਸਾਲਾ ਜਿਹਾ ਪਾ ਕੇ, ਬਾਕੀ ਇਹਨਾਂ ਨੇ ਕੱਟ ਕੇ ਰੱਖ ਲਈਆਂ, ਅਚਾਰ ਪਾ ਲੈਣਾ।
ਹਾਂਜੀ, ਆਪਣੇ ਇੱਕ ਪਾਸੇ ਬਣਦੀ ਹੈ ਸਬਜ਼ੀ, ਤੜਕਾ ਲਾ ਕੇ ਢੱਕ ਕੇ ਆਪਾਂ ਉਧਰਲੇ ਗੈਸ ਤੇ ਰੱਖ ਦਿੱਤੀ, ਰਿੱਝੀ ਜਾਊਗੀ। ਤੇ ਥੋੜਾ ਹੀ ਪਾਇਆ ਸੀ ਪਾਣੀ। ਤੇ ਇੱਕ ਸਾਈਡ ਤੇ ਆਪਾਂ ਰੋਟੀ ਬਣਾ ਲਾਂਗੇ, ਕਿਉਂਕਿ ਬਾਹਰ ਬਣਨੀ ਨਹੀਂ, ਮੀਂਹ ਪੈਂਦਾ ਪਿਆ ਆ। ਤੇ ਦੇਖ ਲਾ ਬਾਹਰ ਮੀਂਹ ਪੈਂਦਾ ਆ, ਅੰਦਰਾਂ 'ਚ ਇੰਨੀ ਗਰਮੀ ਆ ਇੰਨੀ। ਸ਼ੁਕਰ ਕਰੋ ਲਾਈਟ ਆ ਗਈ ਆ ਹੁਣ। ਕੂਲਰ ਕਾਲਰ ਲੱਗ ਜੂਗਾ, ਲਾਈਟ ਰਵੇ ਤਾਂ ਵਧੀਆ ਆ, ਨਹੀਂ ਤਾਂ ਰਾਤ ਕੱਢਣੀ ਔਖੀ ਆ। ਮੀਂਹ ਮੂੰਹ ਨਾਲ ਵੀ ਅੰਦਰ ਨਹੀਂ ਠੰਡੇ ਹੁੰਦੇ ਹੁਣ, ਅੰਦਰਾਂ 'ਚ ਵੀ ਗਰਮੀ ਰਹਿੰਦੀ ਆ ਸਾਡੇ ਤਾਂ। ਮਾੜੀ ਨਹੀਂ ਠੰਡੀ ਹਵਾ ਹੁਵਾ ਕੋਈ ਆਉਂਦੀ ਜਾਂਦੀ, ਇੰਨਾ ਮੀਂਹ ਪੈਂਦਾ ਪਿਆ।
ਮੀਂਹ ਹੁਣ ਪਵੇ ਤੇ ਜ਼ਿਆਦਾ ਫੇਰ ਹੀ ਆ, ਮਾੜਾ ਜਿਹਾ ਧਰਤੀ ਜਿਹੀ ਗਿੱਲੀ ਹੋਈ ਆ ਜੇ ਇਹਨੇ ਤਾਂ ਭੜਾਸ ਛੱਡ ਦੇਣੀ, ਇਹਨਾਂ ਕਿੱਥੇ ਠੰਡਾ ਹੋਣਾ ਕੁਛ। ਪੀਲਾ ਪੀਲਾ ਜਿਹਾ ਹੋ ਗਿਆ।
ਸੈਲਫ ਤੇ ਅਚਾਰ ਪਾਉਣ ਲੱਗੇ ਆ ਜੀ, ਅੰਬੀਆਂ ਦਾ ਅਚਾਰ। ਥੋੜਾ ਜਿਹਾ ਪਾ ਲਾਂਗੇ, ਮਸਾਲਾ ਪਿਆ ਸੀਗਾ ਸਾਡੇ, ਉਹੀ ਉਹਦੇ ਵਿੱਚ ਹੀ ਪਾ ਦੇਣਾ ਹੈ। ਤੇਲ ਜਿਹਾ ਕਿੰਨਾ ਹੀ ਪਿਆ ਹੈ। ਮਸਾਲਾ ਕੁਛ ਪਾਉਣਾ ਨਹੀਂ, ਲੂਣ ਹੀ ਇਕੱਲਾ ਪਾਉਣਾ ਬਸ। ਹਲਦੀ ਹੁਲਦੀ ਪਾਉਣੀ?
ਨਾ, ਮਸਾਲਾ ਬਹੁਤ ਪਾਇਆ ਵਿੱਚ।
ਡੱਬੇ ਦੇ ਵਿੱਚ ਆ ਨਾ ਥੱਲੇ ਉਹ ਮਸਾਲਾ ਜਿਹਾ ਕਿੰਨਾ ਹੀ ਪਿਆ ਆ, ਕਾਹਦਾ ਹੀ ਪੁਰਾਣੇ ਅਚਾਰ ਦਾ। ਤੇਲ ਤੂਲ ਵੀ ਕਿੰਨਾ ਹੀ ਆ ਵਿੱਚ।
ਆਹ ਤੇਲ ਸਿੱਟ ਦੇ, ਉਹ ਮੱਖੀਆਂ ਮਰੀਆਂ ਵਿੱਚ, ਪਤਾ ਨਹੀਂ ਫਸਾ ਕੇ ਰੱਖੀ ਹੈ।
ਇਹ 'ਚ ਵੀ ਤੇਜ਼ ਹੀ ਸੀ ਮੰਮੀ, ਥੋੜਾ ਹੀ ਪਾਇਆ। ਲੂਣ ਉਦੋਂ ਤੇਜ਼ ਨਹੀਂ ਸੀ ਅਚਾਰ 'ਚ।
ਲੂਣ ਦੇ ਨਾਲ ਹੀ ਰਹਿਣਾ ਪੁੱਤ।
ਸਮਰ, ਸਮਰ ਅੱਜ ਗਧੀਲਾ ਜਿਹਾ ਬਣਿਆ ਆ। ਸਮਰ, ਇੱਧਰ ਦੇਖ। ਆਏ ਛੰਗ ਗਿਆ, ਛੰਗ ਗਿਆ, ਛੰਗ ਗਿਆ। ਸਮਰ, ਇੱਧਰ ਦੇਖੋ।
ਕਿਉਂਕਿ ਮੈਂ ਸੌਣ ਲੱਗਾ।
ਸੌਣ ਲੱਗਾ ਤੂੰ? ਹਾਂ ਹਾਂ, ਬਾਏ ਬਾਏ ਕਰ ਦੇ।
ਬਾਏ।
ਬਾਏ। ਹਾਂਜੀ ਜੀ, ਟਾਈਮ ਹੋ ਗਿਆ, 9 ਵੱਜ ਗਏ ਆ। ਰੋਟੀ ਪਾਣੀ ਖਾ ਲਿਆ, ਭਾਂਡੇ ਵਗੈਰਾ ਵੀ ਧੋ ਲਏ।
ਚੱਲ ਸੌਂ ਜਾ।
ਤੇ ਹੁਣ ਮੈਂ ਤਰਪਾਈ ਕਰਦੀ ਸੀਗੀ ਜੈਂਪਰ ਪਹਿਲੇ ਹੀ, ਤੇ ਉਹ ਮੈਂ ਥੋੜਾ ਜਿਹਾ ਕਰਦੀ ਆ, ਫੇਰ ਲਾਈਟ ਲੂਟ ਬੰਦ ਕਰਦੇ ਆ। ਤੇ ਸਮਰ ਵੀ ਨਹੀਂ ਹਜੇ ਸੁੱਤਾ ਹੈਗਾ, ਇਹਨੇ ਪਤਾ ਨਹੀਂ ਕਦੋਂ ਸੌਣਾ। ਸਮਰ, ਕਦੋਂ ਸੌਣਾ? ਕਦੋਂ ਸੌਣਾ ਤੁਸੀਂ? ਕਦੋਂ ਸੌਣਾ? ਭੰਗੜਾ ਪਾ ਦੇ, ਭੰਗੜਾ ਪਾ ਦੇ, ਭੰਗੜਾ ਪਾ ਦੇ, ਭੰਗੜਾ। ਓਏ ਹੋਏ, ਓਹੋ ਓਹੋ। ਤੇ ਹਾਂਜੀ, ਇਹ ਵਾਲੇ ਵਲੌਗ ਦਾ ਆਪਾਂ ਇੱਥੇ ਐਂਡ ਕਰਦੇ ਹਾਂ। ਉਮੀਦ ਕਰਦੇ ਤੁਹਾਨੂੰ ਸਾਡਾ ਵਲੌਗ ਜ਼ਰੂਰ ਪਸੰਦ ਆਇਆ ਹੋਊਗਾ। ਸਾਡੀ ਵੀਡੀਓ ਨੂੰ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਆ ਕਰੋ ਤੇ ਚੈਨਲ ਨੂੰ ਸਬਸਕ੍ਰਾਈਬ ਵੀ। ਧੰਨਵਾਦ। ਬਾਏ ਕਰ ਦੇ, ਬਾਏ ਕਹਿ ਦੇ, ਉਹ ਬਾਏ ਕਹਿ ਦੇ।